ਅੱਜ ਅਸੀਂ Rahimpur ਇਲਾਕੇ ਵਿੱਚ ਪਹੁੰਚੇ ਹਾਂ, ਜਿੱਥੇ hoshiarpur 'ਚ ਵਿਕਾਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ ਸਾਡੇ ਪੇਜ ਦੇ ਨਾਲ ਜੁੜੇ ਰਹੋ ਤੇ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। Rahimpur ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਦੀ ਹੈ, ਨਾਲ ਨਾਲ ਜਿੱਥੇ hoshiarpur ਦੇ ਵਿਧਾਇਕ ਜਿਹੜੇ ਮੰਤਰੀ ਜੈਂਪਾ ਜਾਂ hoshiarpur ਦੇ ਐਮਪੀ ਜਿਹੜੇ ਡਾਕਟਰ ਰਾਜ ਹਮੇਸ਼ਾ ਇੱਥੇ ਆਉਂਦੇ ਰਹਿੰਦੇ ਆ, ਪਰ ਉਹਨਾਂ ਨੂੰ ਜਿਹੜਾ ਗੰਦਗੀ ਜਿਹੜੀ ਨਜ਼ਰ ਹਾਲੇ ਤੱਕ ਨਹੀਂ ਆਈ। ਪਰ ਵੱਡੇ ਵੱਡੇ ਦਾਅਵੇ ਕਰਨ ਵਾਲੀ ਆਮ ਆਦਮੀ ਪਾਰਟੀ ਸਰਕਾਰ ਦੀਆਂ ਅੱਜ Rahimpur 'ਚ ਪੋਲਾਂ ਜਿਹੜੀਆਂ ਖੋਲ ਦਿੱਤੀਆਂ। jan punjabi news ਦੇ ਨਾਲ ਤੁਸੀਂ ਦੇਖ ਰਹੇ ਹੋ ਇਹ ਕਿਸ ਤਰ੍ਹਾਂ ਗੰਦਗੀ ਜਿਹੜੀ ਆ, ਓਵਰ ਜਿਹੜਾ ਪਾਣੀ ਸੀਵਰੇਜ ਦਾ ਹਮੇਸ਼ਾ ਹੋ ਜਾਂਦਾ ਆ। ਬਾਰ-ਬਾਰ hoshiarpur ਮੰਤਰੀ ਨੂੰ jan punjabi news ਨਾਲ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੀ ਸਾਂਝੀਆਂ ਕਰਦੇ ਰਹਿੰਦੇ ਆ, ਪਰ ਮੰਤਰੀ ਦੇ ਸਿਰ ਤੇ ਜੂੰ ਤੱਕ ਨਹੀਂ ਖੜਕਦੀ। ਲਗਾਤਾਰ ਤਸਵੀਰਾਂ ਜਿਹੜੀਆਂ hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। Hoshiarpur ਤੋਂ ਆਪਣੇ ਡਾਕਟਰ ਰਾਜੀਵ ਨੇ ਜਿੱਤੇ ਆ, ਪਰ ਉਹਨਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ hoshiarpur ਦੇ ਵਿੱਚ ਵਿਕਾਸ ਜਿਹੜਾ ਕਰਾਂਗੇ। ਸੋ ਵਿਕਾਸ ਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਦੀ ਨਜ਼ਦੀਕ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਂਕ ਦੀ ਜਿਹੜਾ ਇਸ ਸਥਾਨ ਤੇ ਜਿਹੜਾ ਹਮੇਸ਼ਾ ਜਿਹੜੇ ਵੱਡੇ ਵੱਡੇ ਸਮਾਗਮ ਦੀ ਜਿਹੜੇ ਸੰਤ ਸੰਮੇਲਨ ਜਾਂ ਵੱਡੇ ਵੱਡੇ ਜਿਹੜੇ ਹੋਰ ਦੀ ਸਮਾਗਮ ਕਰਵਾਏ ਜਾਂਦੇ ਆ, ਪਰ ਵੱਡੇ ਵੱਡੇ ਜਿਹੜੇ ਮੰਤਰੀ ਜਿਹੜੇ ਆ ਇਸ ਸਥਾਨ ਤੇ ਜਿਹੜੇ ਪਹੁੰਚ ਕੇ ਖੂਬ ਜਿਹੜਾ ਸਿਆਸਤ ਦਾ ਜਿਹੜਾ ਲਾਭ ਲੈਂਦੇ ਆ, ਪਰ ਜਿਹੜਾ ਸਿਆਸਤ ਦਾ ਲਾਭ ਲੈਂਦੇ ਲੈਂਦੇ ਪਰ ਵਿਕਾਸ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਖੁਦ ਤੁਸੀਂ ਦੇਖ ਰਹੇ ਹੋ, Rahimpur ਚੌਂਕ ਤੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਇਲਾਕਾ ਵਾਸੀਆਂ ਵੱਲੋਂ ਹਮੇਸ਼ਾ ਜਿਹੜਾ ਇਹ ਵਿਰੋਧ ਕੀਤਾ ਜਾਂਦਾ ਸੀ ਕਿ ਗੰਦੇ ਪਾਣੀ ਨੂੰ ਲੈ ਕੇ ਕਾਫੀ ਜਿਹੜਾ ਮੰਤਰੀਆਂ ਦੇ ਖਿਲਾਫ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਸੀਗੇ, ਥਾਲੀਆਂ ਤੱਕ ਦੀ ਖੜਕਾਈਆਂ ਜਾਂਦੀਆਂ ਸੀ, ਪਰ hoshiarpur ਦੇ ਵਿੱਚ ਜਿਹੜਾ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਬਰਸਾਤ ਦਾ ਮੌਸਮ ਆ, ਸੀਵਰੇਜ ਪਾਣੀ ਓਵਰ ਹੋ ਜਾਂਦਾ। ਸੋ ਲਗਾਤਾਰ ਤਸਵੀਰਾਂ ਜਿਹੜੀਆਂ hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੀ ਅੱਜ hoshiarpur ਵਿਖੇ ਪੋਲ ਖੋਲ ਦਿੱਤੀ ਗਈ ਆ। ਸੋ ਸਾਡੀ ਪੇਜ ਦੇ ਨਾਲ ਜੁੜੇ ਰਹੋ ਲਗਾਤਾਰ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।